ਪੰਜਾਬ ਸਰਕਾਰ ਨੇ ਇੱਕ ਪਰਚਾ ਦਰਜ ਕੀਤਾ ਹੈ ਜਿਸ ਦੇ ਚਰਚੇ ਬਹੁਤ ਨੇ। ਉਸ ਨੂੰ ਸ਼੍ਰੋਮਣੀ ਅਕਾਲੀ ਦਲ ਪਰਚਾ ਝੂਠਾ ਕਹਿ ਰਹੀ ਹੈ, ਬੇਬੁਨਿਆਦ ਦੱਸ ਰਹੀ ਹੈ ਔਰ ਧੱਕੇਸ਼ਾਹੀ ਦੱਸ ਰਹੀ ਹੈ। ਕਿਉਂ, ਕਿਹੜੇ ਪਰਚੇ ਦੀ ਗੱਲ ਕਰ ਰਹੇ ਹਾਂ? ਜ਼ਿਲ੍ਹਾ mohali ਦਾ ਪਿੰਡ ਕੁੰਬੜਾ, ਜਿੱਥੇ ਦੋ ਬੱਚਿਆਂ ਦੀ, ਨੌਜਵਾਨਾਂ ਦੀ ਜਿਹੜੀ ਹੈ ਮੌਤ ਹੁੰਦੀ ਹੈ, ਜਾਂ ਇਹ ਕਹਿ ਲਈਏ ਕਿ ਲੜਾਈ ਝਗੜੇ 'ਚ ਕਤਲ ਕਰ ਦਿੱਤਾ ਜਾਂਦਾ ਹੈ। ਉਸ ਨੂੰ ਇਨਸਾਫ ਮਿਲ ਸਕੇ ਪਰਿਵਾਰਾਂ ਨੂੰ, ਇਸ ਦੇ ਕਰਕੇ ਰੋਡ ਜਾਮ ਹੁੰਦਾ ਹੈ ਏਅਰਪੋਰਟ ਵਾਲਾ। ਤਾਂ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਿ ਹਲਕਾ ਇੰਚਾਰਜ ਨੇ Parvinder Singh Sohana, ਜਿਹੜੇ ਕਿ ਇਲੈਕਸ਼ਨ ਵੀ ਲੜ ਚੁੱਕੇ ਇਸ ਹਲਕੇ ਤੋਂ, mohali ਤੋਂ, ਉਹਨਾਂ ਨੇ ਜਦੋਂ ਉਸ ਧਰਨੇ ਨੂੰ ਲੀਡ ਕੀਤਾ, ਉਹਨਾਂ ਨੂੰ ਤੇ ਨਾਲ ਇੱਕ ਹੋਰ ਦੋ ਜਣਿਆਂ ਨੂੰ ਨਾਮਜ਼ਦ ਕੀਤਾ ਗਿਆ ਪਰਚੇ ਦੇ ਵਿੱਚ। Parvinder Singh Sohana ਸਾਡੇ ਨਾਲ ਖੁਦ ਮੌਜੂਦ ਨੇ। ਪਰਚਾ ਪੈਣ ਤੋਂ ਬਾਅਦ ਇਹਨਾਂ ਦੇ ਵਿਚਾਰ ਕੀ ਹੈ, ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਡਰ ਭੈ ਹੈ ਜਾਂ ਫਿਰ ਉਸੇ ਤਰ੍ਹਾਂ ਲੜਾਈ ਉਸੇ ਨੂੰ ਜਾਰੀ ਰੱਖਣਗੇ, ਸਾਰੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਪਰਵਿੰਦਰ ਜੀ ਇਹ ਦੱਸੋ ਕਿ ਤੁਸੀਂ ਉਸ ਧਰਨੇ ਮੁਜ਼ਾਹਰੇ ਨੂੰ ਲਾਉਣ ਦੀ ਨੌਬਤ ਕਿਉਂ ਆਈ ਔਰ ਜਿਹੜਾ ਉਹ ਕਿੱਸਾ ਹੋਇਆ, ਉਹ ਘਟਨਾਕ੍ਰਮ ਹੋਇਆ, ਉਹਦੀ ਜੜ ਕੀ ਸੀ?
ਦੇਖੋ, 7 ਵਜੇ ਦੇ ਕਰੀਬ, 6:30 7 ਵਜੇ ਦੇ ਕਰੀਬ ਕਤਲ ਹੋ ਜਾਂਦਾ ਜੀ, ਤਾਂ ਉੱਤੋਂ ਦੇ ਜ਼ਿੰਮੇਵਾਰ ਸੱਜਣ SHO ਸਾਹਿਬ ਨੂੰ ਫੋਨ ਕਰਦੇ ਆ ਵੀ ਜੀ ਸਾਡੇ ਬੱਚਿਆਂ ਦੇ ਸਾਡੇ ਮਹੱਲੇ 'ਚ ਕਿਰਚਾਂ ਮਾਰ ਗਏ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ, ਤੁਸੀਂ ਆ ਕੇ ਦੇਖੋ। ਤਾਂ SHO ਸਾਹਿਬ 3 ਘੰਟੇ ਬਾਅਦ ਪਹੁੰਚਦੇ ਆ ਉੱਥੇ। ਐਨੇ ਨੂੰ ਉਹ ਜਿਹੜੇ ਪ੍ਰਵਾਸੀ ਸੀਗੇ ਉਹ ਯੂਪੀ ਚਲੇ ਗਏ, ਕੋਈ ਬਿਹਾਰ ਚਲੇ ਗਿਆ। ਇਹ ਫੇਲੀਅਰ ਸੀਗਾ ਉਸ SHO ਦਾ। ਤੇ ਜਦੋਂ ਲੋਕਾਂ ਨੂੰ ਭਰੋਸਾ ਉੱਠ ਗਿਆ ਵੀ ਪੁਲਿਸ ਜਦੋਂ ਬੁਲਾਏ ਤੋਂ ਨਹੀਂ ਆਈ, ਕਤਲ ਹੋ ਗਿਆ, ਇੱਕ ਇੱਕ ਕਤਲ ਹੋ ਗਿਆ ਤੇ ਦੂਜਾ ਮਰਨ ਨੂੰ ਪਿਆ, ਉਹ ਵਿਚਾਰਾ ਬਾਅਦ ਚ ਜਿਹੜਾ ਹੈ ਡੈਥ ਡਿਕਲੇਅਰ ਹੋਈ। ਤੇ ਇਹ ਲੋਕਾਂ ਨੇ, ਪੁਲਿਸ ਨੇ, ਲੋਕਾਂ ਨੇ ਫੋਨ ਕੀਤਾ, ਪੁਲਿਸ ਨੇ ਕੋਈ ਪਰਵਾਹ ਨਹੀਂ ਕੀਤੀ। ਜਦੋਂ ਉਹਨਾਂ ਨੇ ਦੇਖ ਲਿਆ ਵੀ ਹੁਣ ਸਵੇਰ ਹੋ ਗਈ, ਸਵੇਰ ਦੇ 11 ਵੱਜ ਗਏ, 11 ਵਜੇ ਤੱਕ ਵੀ ਪੁਲਿਸ ਦਾ ਕੋਈ ਰੁਪਈਆ ਹਾਂ ਪੱਖੀ ਨਾ ਰਿਹਾ, ਤਾਂ ਲੋਕਾਂ ਨੇ ਮਜਬੂਰਨ ਉਸ ਪਿੰਡ ਵਾਲਿਆਂ ਨੇ ਸਲਾਹ ਕਰੀ ਯਾਰ ਵੀ ਇਹ ਗਰੀਬ ਪਰਿਵਾਰ, ਇਹਨਾਂ ਨਾਲ ਧੱਕਾ ਹੋਇਆ, ਇਹਨਾਂ ਦਾ ਇੱਕ ਦਾ ਬੱਚਾ ਮਰ ਗਿਆ, ਦੂਜਾ ਹਸਪੀਟਲ ਪਿਆ, ਨਾ ਤਾਂ ਉਹਨਾਂ ਕੋਲ ਪੈਸੇ ਸੀਗੇ ਦੇਣ ਨੂੰ, ਉਧਰੋਂ ਜਿਹੜਾ ਬੇਟਾ ਦਾਖਲ ਸੀਗਾ ਉਹ ਲੱਖ ਰੁਪਈਆ ਹਸਪੀਟਲ ਵਾਲੇ ਮੰਗ ਰਹੇ ਸੀਗੇ, ਉਹਨਾਂ ਕੋਲ ਤਾਂ 10,000 ਵੀ ਨਹੀਂ ਸੀ ਵਿਚਾਰਿਆਂ ਕੋਲ। ਫਿਰ ਸਾਰਿਆਂ ਨੇ ਸੋਚਿਆ ਵੀ ਯਾਰ ਸਰਕਾਰ ਇੰਨਾ ਬੜਾ ਧੱਕਾ ਕਰ ਰਹੀ ਹੈ, ਉਧਰ ਹਸਪੀਟਲ ਵਾਲੇ ਧੱਕਾ ਕਰ ਰਹੇ ਆ, ਤਾਂ ਉਹ ਸੜਕ ਤੇ ਆ ਕੇ ਬੈਠ ਗਏ। ਮੈਂ ਇੱਕ ਇਲਾਕੇ ਦਾ ਇਸ, ਕਿਉਂਕਿ ਕੁੰਬੜਾ ਸੋਹਾਣਾ ਸਾਡੇ ਨਗਰ ਹੈ, ਮੈਂ ਇਸ ਹਲਕੇ ਦੀ ਨੁਮਾਇੰਦਗੀ ਕਰਦਾ, MLA ਦੀ ਚੋਣ ਲੜੀ ਹੈ, ਮੈਂ ਆਪਣਾ ਅਖਲਾਕੀ ਤੌਰ ਤੇ ਫਰਜ਼ ਸਮਝਦੇ ਹੋਏ ਉੱਥੇ ਗਿਆ ਔਰ ਉੱਥੇ ਧਰਨੇ ਦੇ ਵਿੱਚ ਜਾ ਕੇ ਬੈਠਿਆ ਔਰ ਅਸੀਂ ਬੜਾ ਸ਼ਾਂਤਮਈ ਪ੍ਰਦਰਸ਼ਨ ਕੀਤਾ। ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ, ਅਸੀਂ ਇੱਕੋ ਹੀ ਗੱਲ ਰੱਖੀ ਵੀ ਉਹ ਜਿਹੜਾ ਬੱਚੇ ਦਾ ਇਹ ਮਰਡਰ ਹੋਇਆ, ਇਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਲਿਓ, ਘੰਟੇ 'ਚ ਫੜ ਲਿਓ, ਦੋ 'ਚ ਫੜ ਲਿਓ।
ਮਤਲਬ ਤੁਹਾਡੇ ਪਹੁੰਚਣ ਤੋਂ ਉਸ ਦਿਨ ਪਹਿਲਾਂ ਧਰਨਾ ਜਾਰੀ ਸੀ, ਚੱਲ ਰਿਹਾ ਸੀ?
ਬਿਲਕੁਲ ਜੀ, ਉਸ ਟਾਈਮ ਤਾਂ ਕਿਉਂਕਿ ਅਸੀਂ ਪਹੁੰਚੇ ਹਾਂ 12 ਵਜੇ ਦੇ ਕਰੀਬ, 12, 12:30, 11 ਵਜੇ ਉਹਨਾਂ ਨੇ ਧਰਨਾ ਲਾ ਲਿਆ ਸੀਗਾ, 11 ਵਜੇ ਦੇ ਆਸ-ਪਾਸ।
ਤੁਹਾਨੂੰ ਪਿੰਡ ਵਾਸੀਆਂ ਨੇ ਸੂਚਨਾ ਦਿੱਤੀ ਕਿ ਇਸ ਤਰ੍ਹਾਂ ਇੱਥੇ ਕਾਂਡ ਹੋ ਗਿਆ?
ਹਾਂਜੀ ਬਿਲਕੁਲ, ਸਾਡੇ ਜਿਹੜੇ ਉਸ ਪਿੰਡ ਦੇ ਮੌਜੀ ਸੱਜਣ ਸੀਗੇ ਸਾਡੀ ਪਾਰਟੀ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਬਾਈ ਜੀ ਐਂ ਹੋ ਗਿਆ ਵੀ ਤੁਸੀਂ ਆਓ ਧਰਨੇ ਤੇ। ਫਿਰ ਉਹ ਤੋਂ ਬਾਅਦ ਅਸੀਂ ਧਰਨੇ ਤੇ ਗਏ, ਅਸੀਂ ਸਾਰੀ ਟੀਮ ਲੈ ਕੇ। ਉਹ ਤੋਂ ਬਾਅਦ ਅਸੀਂ, ਚਲੋ ਸਾਡਾ ਫਰਜ਼ ਸੀਗਾ, ਅਸੀਂ ਲੰਗਰ ਵੀ ਛਕਾਏ, ਉੱਥੇ ਸੇਵਾ ਵੀ ਕੀਤੀ 2 ਦਿਨ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਇਹ ਸੀਗਾ ਵੀ ਇਹ ਕਿਉਂ ਇਹ ਧਰਨਾ ਲਵਾਇਆ ਇਹਨਾਂ ਨੇ।
ਪਰ ਇਹਦੇ ਵਿੱਚ ਸਵਾਲ ਇਹ ਉੱਠ ਰਿਹਾ ਹੋਏਗਾ, ਪਹਿਲਾਂ ਤੱਕ ਜਦੋਂ ਤੱਕ ਤੁਹਾਡੇ ਤੇ ਪਰਚਾ ਨਹੀਂ ਸੀ ਦਰਜ ਹੋਇਆ ਉਦੋਂ ਤੱਕ ਵੀ ਇਹ ਤਾਂ ਇੱਕ ਪਰਿਵਾਰਾਂ ਦੀ ਆਪਸ ਵਿੱਚ ਪਿੰਡ ਵਾਸੀਆਂ ਦੀ ਲੜਾਈ ਝਗੜੇ ਹੁੰਦੇ ਰਹਿੰਦੇ ਆ, ਉਸੇ ਦੇ ਵਿੱਚੋਂ ਝਗੜਾ ਹੋਇਆ ਹੋਣਾ, ਇਹਦੇ ਵਿੱਚ ਸਰਕਾਰ ਦਾ ਤਾਂ ਕੋਈ ਲੈਣਾ ਦੇਣਾ ਨਹੀਂ, ਪ੍ਰਸ਼ਾਸਨ ਦਾ।
ਨਹੀਂ ਨਹੀਂ, ਦੇਖੋ ਸਰਕਾਰ ਜਿਹੜੇ ਮੁੰਡੇ ਪ੍ਰਵਾਸੀ ਜਿਹੜੇ ਮੁੰਡਿਆਂ ਨੇ ਮਰਡਰ ਕੀਤਾ, ਉਹ ਬਾਅਦ ਚ ਜਦੋਂ ਫੜ ਲਏ ਪੁਲਿਸ ਨੇ, ਉਹਨਾਂ ਤੇ 2-2 3-3 ਮੁਕੱਦਮੇ ਪਹਿਲਾਂ ਦਰਜ ਹੈ।
ਹਾਂ।
ਜੇ ਸਮੇਂ ਸਿਰ ਉਹਨਾਂ ਨੂੰ ਡੱਕਿਆ ਹੁੰਦਾ ਜੇਲ੍ਹਾਂ 'ਚ, ਜੇ ਸਮੇਂ ਸਿਰ ਉਹ ਜੇਲ੍ਹ 'ਚ ਬੈਠੇ ਹੁੰਦੇ, ਉਹ ਨਾ ਬਾਹਰ ਆਉਂਦੇ, ਤਾਂ ਦੇਖੋ ਹੁਣ ਅਸੀਂ ਕੋਈ ਪ੍ਰਵਾਸੀਆਂ ਦੇ ਖਿਲਾਫ ਨਹੀਂ ਹੈਗੇ। ਜਿਹੜਾ ਇੱਥੇ ਆ ਕੇ ਅੱਛ 'ਚ ਰਵੇ ਔਰ ਪੰਜਾਬ ਔਰ ਪੰਜਾਬੀਅਤ ਦੀ ਕਦਰ ਕਰੇ, ਆਪਸ 'ਚ ਸਾਡਾ ਭਾਈਚਾਰਾ ਪ੍ਰਵਾਸੀਆਂ ਨਾਲ ਇਕੱਠੇ ਬੈਠ ਕੇ ਅਸੀਂ ਲੰਗਰ ਛਕਦੇ ਹਾਂ, ਇਕੱਠੇ ਅਸੀਂ ਸਮਾਗਮਾਂ 'ਚ ਜਾਂਦੇ ਹਾਂ, ਅਸੀਂ ਉਹਨਾਂ ਦੇ 'ਚ ਜਾਂਦੇ ਹਾਂ, ਉਹ ਸਾਡਿਆਂ 'ਚ ਆਉਂਦੇ ਹਾਂ। ਤੇ ਪਰ ਜਿਹੜੇ ਬੰਦੇ ਉੱਥੋਂ ਆ ਕੇ, ਸਾਡਾ ਕਹਿਣ ਦਾ ਮਤਲਬ ਇਹ ਜਿਹੜਾ ਪ੍ਰਵਾਸੀ ਆਉਂਦਾ ਕਮ ਸੇ ਕਮ ਉਹਦੀ ਵੈਰੀਫਿਕੇਸ਼ਨ ਤਾਂ ਕਰਾ ਲਓ। ਇਹ ਕਿਹਦਾ ਕੰਮ ਹੈ? ਇਹ ਸਰਕਾਰਾਂ ਨੇ ਹੀ ਜਿਹੜੇ ਹੈ ਕੇਂਦਰ ਖੋਲ ਦੇਣਾ। ਮੈਂ ਕਹਿੰਦਾ ਵੀ ਪਤਾ ਵੀ ਇਸ ਪਿੰਡ 'ਚ ਪ੍ਰਵਾਸੀ ਹੈ, ਉਸ ਪਿੰਡ 'ਚ ਇੱਕ ਹੈਲਪਲਾਈਨ ਬਣਾ ਦੇਣਾ ਤਾਂ ਕਿ ਜਿਹੜੇ ਦੇ ਘਰੇ ਕੋਈ ਪ੍ਰਵਾਸੀ ਮਜ਼ਦੂਰ ਆਇਆ ਜਾਂ ਪ੍ਰਵਾਸੀ ਬੰਦਾ ਆਇਆ, ਕਮ ਸੇ ਕਮ ਉਹ ਆਪਣੀ ਵੈਰੀਫਿਕੇਸ਼ਨ ਤਾਂ ਉਹਦੀ ਕਰਾ ਲਵੇ।
ਮਤਲਬ ਤੁਹਾਡੀ ਹਰੇਕ ਆਏ ਹੋਏ ਪੰਜਾਬ ਤੋਂ ਬਾਹਰੋਂ ਬੰਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਪਰ ਜਿਹੜਾ ਕਾਨੂੰਨ ਤੋੜਦਾ, ਜਾਬਤਾ ਤੋੜਦਾ, ਉਹਦੇ ਤੁਸੀਂ ਖਿਲਾਫ ਹੋ।
ਬਿਲਕੁਲ, ਜਿਹੜਾ ਕਾਨੂੰਨ ਤੋੜੇਗਾ, ਜਿਹੜਾ ਪੰਜਾਬੀ ਭਾਈਚਾਰੇ ਨੂੰ ਆਪਣਾ ਭਾਈਚਾਰਾ ਨਹੀਂ ਮੰਨੇਗਾ, ਉਹ ਸਾਡਾ ਦੁਸ਼ਮਣ ਹੈ। ਜਿਹੜਾ ਪੰਜਾਬੀ ਨੂੰ ਆਪਣਾ ਭਾਈਚਾਰਾ ਮੰਨੇਗਾ, ਪ੍ਰਵਾਸੀ ਚਾਹੇ ਯੂਪੀ, ਬਿਹਾਰ ਕਿਤੇ ਦਾ, ਉਹ ਜਿਹੜਾ ਅਨੁਸ਼ਾਸਨ 'ਚ ਰਵੇ, ਜਿਹੜਾ ਭਾਈਚਾਰੇ ਸਾਂਝ ਰੱਖੇ, ਉਹਦੇ ਨਾਲ ਅਸੀਂ ਭਾਈਚਾਰਾ ਕਾਇਮ ਰੱਖਾਂਗੇ। ਪਰ ਜਿਹੜੇ ਬਾਹਰੋਂ ਇੱਥੇ ਬੰਦੇ ਆ ਰਹੇ ਹੈ, ਜਿਹੜੇ ਕ੍ਰਿਮੀਨਲ ਟਾਈਪ, ਉਹ ਕ੍ਰਿਮੀਨਲ ਟਾਈਪ ਇੱਥੇ ਸ਼ਰਨ ਲੈ ਰਹੇ ਹੈ। ਖਾਸ ਕਰਕੇ mohali 'ਚ ਜਿਹੜੇ ਬਾਹਰੋਂ ਬੰਦੇ ਆ ਰਹੇ ਹੈ, ਉਹ ਬਹੁਤ ਵੱਡੇ ਵੱਡੇ ਕ੍ਰਿਮੀਨਲ, ਤੁਸੀਂ ਦੇਖੋ ਕਿੰਨੇ mohali 'ਚੋਂ ਹੀ ਫੜ ਹੋਏ।
ਬਹੁਤ ਸਾਰੇ ਪਿੰਡਾਂ ਨੇ ਮਤੇ ਵੀ ਇਸੇ ਕਰਕੇ ਪਾਏ ਹੈ, ਬਹੁਤ ਸਾਰੇ ਪੰਚਾਇਤਾਂ ਨੇ, ਕਿ ਪ੍ਰਵਾਸੀ ਕਿਵੇਂ ਰਹਿਣ, ਕਿਹੜਾ ਕੋਡ ਆਫ ਕੰਡਕਟ ਹੋਵੇ ਉਹਨਾਂ ਵਾਸਤੇ। ਪੁਲਿਸ ਨੇ ਹਾਲਾਂਕਿ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਤੱਕ ਵੀ ਪਹੁੰਚ ਕੀਤੀ ਕਿ ਤੁਸੀਂ ਕਿਸੇ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ।
ਬਿਲਕੁਲ, ਇਹ ਇਸੇ ਕਰਕੇ ਇਹ ਕਦਮ ਚੁੱਕਣਾ ਪਿਆ ਨਾ। ਹੁਣ ਆਹ ਕੁੰਬੜੇ ਵਾਲੀ ਘਟਨਾ ਨੇ ਸਾਡੇ ਇਲਾਕੇ ਦੇ ਵਿੱਚ ਸਾਰੇ ਪਿੰਡਾਂ 'ਚ ਤਕਰੀਬਨ ਅਵੇਅਰ ਹੋ ਗਏ ਲੋਕ ਔਰ ਇਹ ਕਹਿਣ ਲੱਗੇ ਵੀ ਨਹੀਂ, ਇਹ ਵੀ ਯਾਰ ਇਹ ਪ੍ਰਵਾਸੀਆਂ ਦੇ ਖਿਲਾਫ ਅਸੀਂ ਮਤੇ ਪਾਈਏ, ਉਹ ਕਰੀਏ। ਪਰ ਨਹੀਂ, ਅਸੀਂ ਇਹ ਕਹਿੰਦੇ ਜਿਹੜਾ ਬੰਦਾ ਕਾਨੂੰਨ ਤੋੜ ਰਿਹਾ ਉਹਦੇ ਖਿਲਾਫ ਮਤਾ ਪਾਓ, ਉਹਨੂੰ ਪਿੰਡ 'ਚ ਨਾ ਰਹਿਣ ਦਿਓ ਔਰ ਵੈਰੀਫਿਕੇਸ਼ਨ ਜ਼ਰੂਰ ਕਰਾਓ। ਜੇ ਕੋਈ ਤੁਹਾਡੇ ਕੋਲ ਪ੍ਰਵਾਸੀ ਮਜ਼ਦੂਰ ਆਇਆ ਤਾਂ ਉਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਹਾਂ, ਜੇ ਉਹਦੀ ਵੋਟ ਬਣਾਉਣੀ ਹੈ ਤਾਂ ਕਮ ਸੇ ਕਮ ਉਹਨੂੰ 5 ਸਾਲ ਦਾ ਪੀਰੀਅਡ ਉਹਦਾ ਰਹਿਣ ਦੇ ਨੂੰ ਹੋਣਾ ਚਾਹੀਦਾ, ਤਾਂ ਪਿੱਛੋਂ ਵੋਟ ਕਟਾ ਕੇ ਲਿਆਵੇ ਤਾਂ ਵੋਟ ਬਣੇ। ਉਹ ਇੱਥੇ ਹੀ ਵੋਟ ਬਣਾਈ ਬੈਠੇ ਆ, ਬਾਹਰ ਵੀ ਵੋਟ ਬਣਾਈ ਬੈਠੇ ਆ।
ਕਿਉਂਕਿ ਤੁਹਾਡੇ ਵਰਗੇ ਜਾਂ ਇੱਥੇ ਚੋਣ ਲੜਨ ਵਾਲਿਆਂ ਦੇ ਜਿਹੜੇ ਸਥਾਨਕ ਲੀਡਰ ਹੈ ਉਹਨਾਂ ਉੱਤੇ ਹੀ ਦੋਸ਼ ਲੱਗਦਾ ਕਿ ਆਪਣਾ ਵੋਟ ਬੈਂਕ ਵੱਡਾ ਬਣਾਉਣ ਦੀ ਖਾਤਰ ਇਹਨਾਂ ਨੇ ਧੜਾ ਧੜ ਪਹਿਲਾਂ ਤਾਂ ਵੋਟਾਂ ਬਣਾਤੀਆਂ, ਹੁਣ ਉਹਨਾਂ ਨੂੰ ਹੀ ਖਮਿਆਜੇ ਭੁਗਤਣੇ ਪੈ ਰਹੇ ਆ ਉਹਨਾਂ ਦੇ।
ਬਿਲਕੁਲ ਸਹੀ ਕਿਹਾ ਤੁਸੀਂ। ਇਹ ਸਾਡੇ ਜਿਹੜੇ ਪੋਲੀਟੀਕਲ ਲੀਡਰ ਹੈ, ਉਹਨਾਂ ਨੇ ਹੀ ਇਹਨਾਂ ਨੂੰ ਸ਼ਰਨ ਦਿੱਤੀ ਹੈ, ਉਹਨਾਂ ਨੇ ਹੀ ਵੋਟਾਂ ਬਣਾਈਆਂ।
ਠੀਕ ਹੈ ਨਾ? ਉਹ ਬਿਲਕੁਲ ਇਹ ਗੱਲ ਜਿਹੜੀ ਹੈ ਤੁਹਾਡੇ, ਤੁਸੀਂ ਸਹੀ ਕਹਿ ਰਹੇ ਹੋ ਕਿ ਜਿਹੜੇ ਭਾਵੇਂ ਉਹ ਦੂਜੀਆਂ ਪਾਰਟੀਆਂ ਦੇ ਲੋਕ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤਾਂ ਪੰਜਾਬੀਆਂ ਦੀ ਪਾਰਟੀ ਹੈ, ਅਸੀਂ ਤਾਂ ਪੰਜਾਬ ਦੇ ਲੋਕਾਂ ਨਾਲ ਹੈ। ਸਾਡਾ ਨਾ ਅਸੀਂ ਐਸੀਆਂ ਵੋਟਾਂ ਬਣਾਈਏ, ਨਾ ਸਾਨੂੰ ਇਹਨਾਂ ਵੋਟਾਂ ਦੀ ਲੋੜ ਹੈ। ਸਾਨੂੰ ਸਿਰਫ ਲੋੜ ਹੈ ਆਪਸੀ ਭਾਈਚਾਰੇ ਦੀ। ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਹੈ ਜਿਹੜੇ ਜਿਹੜੇ ਬੰਦੇ ਅਨੁਸ਼ਾਸਨ 'ਚ ਰਹਿਣ, ਜਿਹੜੇ ਬੰਦੇ ਇੱਥੇ ਕੰਮ ਕਰਨ, ਰੋਜੀ ਰੋਟੀ ਕਮਾਉਣ ਤੇ ਕਮਾਉਣ, ਸਾਨੂੰ ਕੋਈ ਹਰਜ ਨਹੀਂ ਰਹਿਣ।
ਜਿਹੜੇ ਦੋ ਬੱਚਿਆਂ ਦਾ, ਨੌਜਵਾਨਾਂ ਦਾ ਜਿਹੜਾ ਉਹਨਾਂ ਦਾ ਕਤਲ ਹੋਇਆ, ਉਹ ਪਰਿਵਾਰ ਕੀ ਕਰਦਾ ਹੈ? ਉਹਨਾਂ ਪਰਿਵਾਰ ਨਾਲ ਤੁਹਾਡਾ ਪਹਿਲਾਂ ਕੋਈ ਮੇਲ ਮਿਲਾਪ ਸੀ?
ਦੇਖੋ, ਉਹ ਪਰਿਵਾਰ ਸਾਡੇ ਪਿੰਡ ਦਾ, ਨਗਰ ਦਾ ਪਰਿਵਾਰ ਹੈ। ਵਿਚਾਰੇ ਉਹ ਬੜੇ ਡਾਊਨ ਟੂ ਅਰਥ, ਦਸਾਂ ਨੌਆਂ ਦੀ ਸ਼ੁਰੂ ਤੋਂ ਪੰਜਾਬ ਦੇ ਰਹਿਣ ਵਾਲੇ ਆ, ਜੱਦੀ ਪੁਸ਼ਤੀ ਪੰਜਾਬੀ ਹੈ।
ਉਹ ਇੱਥੋਂ ਦੇ ਰਹਿਣ ਵਾਲੇ ਸ਼ੁਰੂ ਤੋਂ ਪੰਜਾਬ?
ਔਰ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਬੜਾ ਡਾਊਨ ਟੂ ਅਰਥ ਹੈ। ਦਸਾਂ ਨੌਆਂ ਦੀ ਕਿਰਤ ਕਮਾਈ ਕਰਕੇ ਉਹ ਖਾਣ ਵਾਲੇ ਇਨਸਾਨ ਸੀਗੇ ਔਰ ਉਹ ਬੱਚਿਆਂ ਨੇ ਅੱਗੇ ਆਪਣੇ ਮਾਂ-ਬਾਪ ਦਾ ਬੁਢਾਪੇ ਦਾ ਸਹਾਰਾ ਬਣਨਾ ਸੀਗਾ, ਅੱਜ ਉਹਨਾਂ ਕੋਲ ਸਹਾਰਾ ਨਹੀਂ ਰਿਹਾ। ਦੇਖੋ, ਤਰਾਸਦੀ ਦੀ ਗੱਲ ਇਹ ਹੈ ਵੀ ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਹੈ, ਉਹ ਅੱਜ ਜੇ ਕੋਈ ਸੰਘਰਸ਼ ਕਰ ਰਿਹਾ ਉਹਨੂੰ ਕਰਨ ਨਹੀਂ ਦੇ ਰਹੀ। ਜੇ ਅੱਜ aam aadmi party ਹੋਂਦ ਚ ਆਈ ਤਾਂ ਉਹ ਆਈ ਸੰਘਰਸ਼ ਕਰਕੇ, ਪਰ ਹੁਣ ਜਿਹੜਾ ਇਨਸਾਫ ਨੂੰ ਜਿਹਨੂੰ ਕਿਤੋਂ ਨਹੀਂ ਮਿਲ ਰਿਹਾ, ਜੇ ਉਹ ਧਰਨਾ ਲਾ ਕੇ ਬੈਠ ਕੇ ਉਹਨਾਂ ਤੇ ਪਰਚੇ ਦੇ ਰਹੇ ਹੈ, ਠੀਕ ਹੈ ਨਾ? ਇਹ ਕਿੱਥੋਂ ਦੀ ਲਿਆਕਤ ਹੈ, ਕਿੱਥੋਂ ਦੀ ਇਹ ਸਰਕਾਰਾਂ ਨੂੰ ਇੰਨਾ ਡਰ ਹੋ ਗਿਆ ਵੀ ਕੋਈ ਬੰਦਾ ਸੰਘਰਸ਼ ਨਾ ਕਰੇ, ਕੋਈ ਬੰਦਾ ਧਰਨਾ ਨਾ ਲਾਵੇ ਜਿਹਨੂੰ ਇਨਸਾਫ ਨਾ ਮਿਲੇ।
ਤੁਹਾਡੇ ਤੇ ਜਿਹੜਾ ਪਰਚਾ ਹੁਣ ਪੈ ਗਿਆ, ਜਿਹੜੇ ਨਾਲ ਤੁਹਾਡੇ ਇੱਕ ਦੋ ਜਣਿਆਂ ਨੂੰ ਹੋਰ ਨਾਮਜ਼ਦ ਕੀਤਾ ਗਿਆ, ਸ਼ਾਇਦ ਮਨਦੀਪ ਸਿੰਘ ਇੱਕ ਦਾ ਨਾਮ ਹੈ, ਇੱਕ ਦਾ ਹੋਰ ਨਾਮ ਹੈ, ਤਾਂ ਇਸ ਪਰਚੇ ਤੋਂ ਬਾਅਦ ਤੁਹਾਡੇ ਮਨ 'ਚ ਕਿਸੇ ਤਰ੍ਹਾਂ ਦਾ ਭੈ ਹੈ ਵੀ ਹੁਣ ਕੱਲ ਨੂੰ mohali 'ਚ ਕਿਸੇ ਵੀ ਥਾਂ ਤੇ ਧਰਨਾ ਲਾਵਾਂਗੇ, ਪਰਚੇ ਹੀ ਨਾ ਪੈਂਦੇ ਜਾਣ ਕਿਤੇ?
ਮੈਂ ਕਹਿੰਦਾ ਵੀ ਹਿੱਕ ਠੋਕ ਕੇ ਇਹਨਾਂ ਨੇ ਇੱਕ ਦੀ ਬਜਾਏ 100 ਪਰਚੇ ਕਰ ਦੇਣ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਇਲਾਕੇ ਦੇ ਲੋਕਾਂ ਦੇ ਨਾਲ ਹੈ। ਪਹਿਲਾਂ ਕਾਂਗਰਸ ਨੇ ਵੀ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ, ਸਾਧੂ ਸਿੰਘ ਧਰਮਸੋਤ ਦੇ ਖਿਲਾਫ ਅਸੀਂ ਉੱਥੇ ਹਾਂ ਦਾ ਨਾਰਾ ਮਾਰਿਆ ਸੀਗਾ ਉਹਦੇ ਖਿਲਾਫ ਕਿ ਇਹਨੇ ਲੁੱਟ ਕੇ ਖਾ ਗਿਆ ਵਜ਼ੀਫੇ, ਉਹ ਵੀ ਸਾਡੇ ਤੇ ਪਰਚਾ ਚੱਲ ਰਿਹਾ, ਇਹ ਪਰਚਾ ਹੋ ਗਿਆ, ਕੋਈ ਡਰ ਨਹੀਂ ਸਾਨੂੰ, ਪਰਚਿਆਂ ਦਾ ਕੋਈ ਡਰ ਨਹੀਂ, ਪਰ ਇਨਸਾਫ ਉਹ ਪਰਿਵਾਰ ਨੂੰ ਨਾ ਮਿਲਿਆ, ਉਸ ਪਰਿਵਾਰ ਨੂੰ ਮੁਆਵਜ਼ਾ ਨਾ ਮਿਲਿਆ, ਤਾਂ ਅਸੀਂ ਅੱਜ ਇੱਕ ਡੇਟ ਵੀ ਡਿਕਲੇਅਰ ਕੀਤੀ ਹੈ ਕਿ ਉਹ ਇੱਕ ਹਫ਼ਤੇ ਤੱਕ ਇਹਨਾਂ ਨੇ ਨਾ ਕੀਤਾ ਤਾਂ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਾਂਗੇ ਔਰ ਸਾਰੇ ਜ਼ਿੰਮੇਵਾਰ ਸੱਜਣਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਾਂਗੇ।
ਇਹ ਸਾਰੇ ਕੇਸ ਦੇ ਵਿੱਚ ਅਣਗਹਿਲੀ ਤੇ ਲਾਪਰਵਾਹੀ ਕਿਸ ਕਿਸ ਦੀ ਨਜ਼ਰ ਆਉਂਦੀ ਹੈ, ਸਿਰਫ ਪੁਲਿਸ ਪ੍ਰਸ਼ਾਸਨ ਦੀ ਜਾਂ ਉੱਪਰ ਤੱਕ?
ਦੇਖੋ, ਇਹ ਜਿਹੜਾ ਫੇਲੀਅਰ ਹੈ, ਸਭ ਤੋਂ ਵੱਡੀ ਲਾਪਰਵਾਹੀ ਹੈ ਉਹ ਮੌਜੂਦਾ ਐਸਐਚਓ ਦੀ, ਜਿਹੜਾ ਮੌਕੇ ਤੇ ਨਹੀਂ ਪਹੁੰਚਿਆ, ਜਿਹੜੇ ਨੇ ਮੌਕੇ ਤੇ ਜਾ ਕੇ ਉਹ ਜਿਹੜੇ ਕਾਤਲ ਸੀਗੇ ਉਸੇ ਦਿਨ ਫੜ ਹੋ ਜਾਣੇ ਸੀਗੇ। ਅਜੇ ਦੋ ਕਾਤਲ ਫੜ ਨਹੀਂ ਹੋਏ। ਦੇਖੋ ਕਿੰਨੇ ਦਿਨ ਹੋ ਗਏ, ਅੱਜ 15-16 ਦਿਨ ਹੋ ਗਏ ਮਰਡਰ ਹੋਏ ਨੂੰ, ਪਰ ਦੋ ਕਾਤਲ ਅਜੇ ਵੀ ਪੁਲਿਸ ਗ੍ਰਿਫਤ ਤੋਂ ਬਾਹਰ ਹੈ। ਉਹ ਕਿਉਂ ਹੋਇਆ? ਜੇ ਉਸੇ ਸਮੇਂ ਉੱਥੇ ਚਾਰ ਨਾਕਾਬੰਦੀ ਕਰ ਲੈਂਦੇ, ਘੇਰਾਬੰਦੀ ਕਰ ਲੈਂਦੇ, ਉਹਨਾਂ ਨੇ ਭੱਜਣਾ ਹੀ ਨਹੀਂ ਸੀਗਾ, ਕੁੰਬੜੇ ਪਿੰਡ ਚੋਂ ਫੜੇ ਜਾਣੇ ਸੀਗੇ ਸਾਰੇ। ਸੋ ਇਹ ਵੀ ਜਿਹੜੇ ਕਾਤਲ ਫੜ ਹੋਏ ਆ ਕੁਛ, ਇਹ ਵੀ ਜਦੋਂ ਧਰਨਾ ਲੱਗਿਆ ਪੁਲਿਸ ਪ੍ਰਸ਼ਾਸਨ ਫੇਰ ਹਰਕਤ 'ਚ ਆਇਆ, ਪ੍ਰੈਸ਼ਰ ਬਣ ਗਿਆ ਉਹਨਾਂ ਤੇ ਵੀ ਏਅਰਪੋਰਟ ਰੋਡ ਜਾਮ ਹੈ, ਵੀ ਹੁਣ ਤਾਂ ਸਾਨੂੰ ਇਹ ਕਾਤਲ ਫੜਨੇ ਪੈਣੇ, ਨਹੀਂ ਤਾਂ ਉਹਨਾਂ ਨੇ ਲੱਭਣਾ ਹੀ ਨਹੀਂ ਸੀਗਾ। ਇਹਨਾਂ ਨੇ ਡਿਲੇ ਕਰੀ ਜਾਣਾ ਸੀਗਾ। ਸੋ ਇਸ ਕਰਕੇ ਅਸੀਂ ਤਾਂ ਇਨਸਾਫ ਦੀ ਲੜਾਈ ਲੜਨੀ ਹੈ। ਇਨਸਾਫ ਦੀ ਲੜਾਈ ਹਮੇਸ਼ਾ ਲੜਦਾ ਆਇਆ ਔਰ ਪੰਜਾਬ ਔਰ ਪੰਜਾਬੀਅਤ ਦੇ ਪਹਿਰੇਦਾਰ ਬਣ ਕੇ ਅਸੀਂ ਇਹ ਲੜਾਈ ਲੜ ਰਹੇ ਹਾਂ ਔਰ ਆਖਰੀ ਦਮ ਤੱਕ ਇਹ ਲੜਾਈ ਲੜਾਂਗੇ।
ਜੀ, ਬਹੁਤ ਸ਼ੁਕਰੀਆ ਜੀ। ਤਾਂ Parvinder Singh Sohana ਜੀ, ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੋਇਆ, ਸ਼੍ਰੋਮਣੀ ਅਕਾਲੀ ਦਲ ਦੇ ਇੱਥੋਂ ਦੇ ਹਲਕਾ ਇੰਚਾਰਜ ਨੇ, ਇਹਨਾਂ ਦਾ ਮੰਨਣਾ ਹੈ ਕਿ ਜਿੱਥੇ ਜਿੱਥੇ ਸਾਡੇ ਇਲਾਕੇ ਦੇ ਵਿੱਚ ਜਾਂ ਪੰਜਾਬ 'ਚ ਹੋਰਨਾਂ ਥਾਵਾਂ ਤੇ ਬੇਇਨਸਾਫੀ ਹੋਏਗੀ, ਪੰਜਾਬੀਆਂ ਦੀ ਪਾਰਟੀ ਹੋਣ ਦੇ ਨਾਤੇ ਇਹ ਉਸ ਹਰ ਧਰਨੇ ਮੁਜ਼ਾਹਰੇ 'ਚ ਜਾਣਗੇ, ਕਿਸੇ ਵੀ ਪਰਚੇ ਤੋਂ ਇਹਨਾਂ ਨੂੰ ਡਰ ਨਹੀਂ ਲੱਗਦਾ। ਉਹ ਇਹਨਾਂ ਨੇ ਕਿਉਂ ਗੱਲਾਂ ਕਹੀਆਂ ਨੇ, ਸਾਰੀ ਗੱਲਬਾਤ ਅਸੀਂ ਇਹਨਾਂ ਨਾਲ ਕੀਤੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਬੱਚਿਆਂ ਨੂੰ ਇਨਸਾਫ ਜਾਂ ਜਿਹੜੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਧਰਨੇ 'ਚ ਆਏ, ਸਰਕਾਰ ਨੇ ਉਸ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਔਰ ਜਿਨ੍ਹਾਂ ਨੇ ਕਤਲ ਕੀਤਾ ਉਹ ਕਾਤਲ ਹਾਲੇ ਸਾਰੇ ਦੇ ਸਾਰੇ ਫੜੇ ਨਹੀਂ ਗਏ। ਇਸ ਦੇ ਵਿੱਚ ਵੱਡਾ ਫੇਲੀਅਰ ਆ ਜਿਹੜਾ ਉਹ ਸਥਾਨਕ ਪੁਲਿਸ ਅਫਸਰਾਂ ਦਾ ਨਜ਼ਰ ਆ ਰਿਹਾ ਹੈ। ਹੁਣ ਇਸ ਮਾਮਲੇ ਦੇ ਵਿੱਚ ਸਰਕਾਰ ਸੁਹਿਰਦ ਹੋ ਕੇ ਕਿੰਨਾ ਸੋਚਦੀ ਹੈ, ਕਿੰਨੀ ਕਾਰਵਾਈ ਤੇਜ਼ੀ ਨਾਲ ਕਰਦੀ ਹੈ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਸਾਡੀ ਵੀ ਨਜ਼ਰ ਬਣੀ ਰਹੇਗੀ ਇਸ ਕੇਸ ਦੇ ਉੱਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਕੀ ਕੀ ਅਪਡੇਟ ਆਉਂਦੇ ਨੇ। ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Mohali.